ਤਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ ਮਹੱਲਾ 5 ਦਿਨ ਤਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤਾਰਣ ਹਰਿ ਨਿਧ ਦੁਖ ਨਾ ਸਕੈ ਬياب ਦਿਨ ਤਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤਾਰਣ ਹਰਿ ਨਿਧ ਦੁਖ ਨਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਆਨ ਸੰਜਮ ਕਿਛਨ ਸੂਜੈ ਇਹ ਜਤਨ ਕਾਟ ਕਲ ਕਾਲ ਰਹਾ ਆਦ ਅੰਤ ਦਿਆਲ ਪੂਰਨ ਤਿਸ ਬਿਨਾ ਨਹੀਂ ਕੋਏ ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ ਵੇਦ ਸਿਮਰਤ ਕਥੈ ਸਾਸਤ ਭਗਤ ਕਰੇ ਵਿਚਾਰ ਮੁਕਤ ਪਾਈਏ ਸਾਧ ਸੰਗਤ ਬਿਨਸ ਜਾਏ ਅੰਧਾਰ ਚਰਨ ਕਮਲ ਆਧਾਰ ਜਨਕਾ ਰਾਸ ਪੂਜੀਏ ਇਕ ਤਾੜ ਬਾਣ ਦੀ ਬਾਣ ਸਾਚਾ ਨਾਨਕੇ ਕੀ ਪ੍ਰਭ ਏਕ ਚਰਣ ਕਮਲ ਆਧਾਰ ਜਨਕਾ ਰਾਸ ਪੂਜੀਏ ਇਕ ਸਾਚਾ ਨਾਨਕ ਦੀ ਕਿਤਾਬ ਟੇਕ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਫਤਿਹ